ਨਮਸਤੇ ਜੀ, ਸਤਿ ਸ੍ਰੀ ਅਕਾਲ, ਕਿੱਦਾਂ ਹੋ ਸਾਰੇ? ਅੱਜ ਫਿਰ ਤੁਹਾਡਾ ਸਵਾਗਤ ਹੈ Vipan cloth house page ਤੇ। ਅੱਜ ਤੁਹਾਡੇ ਲਈ ਗਰਮੀਆਂ ਦੇ ਪ੍ਰਿੰਟ ਸੂਟ ਲੈ ਕੇ ਆ ਗਿਆ। ਫੈਂਸੀ ਬੁਟੀਕ ਸਟਾਈਲ ਜਿਹੜੇ ਆ ਪ੍ਰਿੰਟ ਹੋਏਗੇ। ਇਹ ਦੇਖੋ ਕਿੰਨਾ ਪਿਆਰਾ ਸੂਟ ਹੈ। ਇਹਦਾ ਅੱਜਕੱਲ ਬਹੁਤ ਟ੍ਰੈਂਡ ਚੱਲ ਰਿਹਾ। ਡਿਜੀਟਲ ਪ੍ਰਿੰਟ ਜਿਹੜਾ ਕੱਪੜਾ ਰਹੇਗਾ, ਨਾਲ ਦੇਖੋ ਵੀ ਸ਼ੇਪ ਜਿਹੜਾ ਹੈ, ਲੈਸਿਸ ਦੇ ਨਾਲ ਨੈਕ ਬਣਾਇਆ ਹੋਇਆ। ਬਹੁਤ ਹੀ ਅੱਛਾ ਫੈਬਰਿਕ ਹੋਏਗਾ ਤੇ ਬਹੁਤ ਹੀ ਅੱਛੀ ਬਾਟਮ ਹੋਏਗੀ। ਬਾਟਮ ਤੇ ਵੀ ਵਰਕ ਰਹੇਗਾ, ਨਾਲ ਦੁਪੱਟੇ ਵੀ ਮਸਲੀਨ ਦੇ ਰਹਿਣਗੇ। ਬਹੁਤ ਹੀ ਅੱਛਾ ਸੂਟ ਹੈ। ਕਲਰ ਵੀ ਬਹੁਤ ਪਿਆਰੇ ਪਿਆਰੇ ਹੈ ਇਸ 'ਚ। ਇੱਕ ਗ੍ਰੇ ਕਲਰ ਤੁਹਾਨੂੰ ਦਿਖਾਇਆ, ਇੱਕ ਇਹ ਕਲਰ ਦੇਖੋ ਕਿੰਨਾ ਪਿਆਰਾ ਕਲਰ ਹੈ, ਬਰਾਊਨ ਜਿਹਾ ਸ਼ੇਡ ਹੈਗਾ। ਇੱਕ ਇਹ ਮੋਰ ਪੰਖੀ ਸ਼ੇਡ ਆ ਜਾਏਗਾ। ਸਲਵਾਰਾਂ ਸਭ ਦੀ ਵਰਕ ਹੋਏਗੀ, ਲੈਸਿਸ ਦੇ ਨਾਲ ਜਿਹੜਾ ਹੈ ਵਰਕ ਬਣਿਆ ਹੋਇਆ। ਤੇ ਇਹਨਾਂ ਦੇ ਜਿਹੜੇ ਕਲਰ ਹੈ ਬਹੁਤ ਪਿਆਰੇ ਹੈ। ਇੱਕ ਇਹ ਡਿਜ਼ਾਈਨ ਤਿਆਰ ਕਰਾਇਆ, ਇਹ ਵੀ ਮਸਲੀਨ digital cotton ਰਹੇਗੀ, ਵਿਦਆਊਟ ਲਾਈਨਿੰਗ ਸੂਟ ਬਣਨਗੇ ਇਹ ਸਾਰੇ, ਬਹੁਤ ਹੀ ਅੱਛੇ ਹੈ। ਇਹ ਆਲ ਓਵਰ ਰਹੇਗਾ। ਪਹਿਲਾਂ ਜਿਹੜਾ ਤੁਹਾਨੂੰ ਦਿਖਾਇਆ ਸੀ ਉਹ ਮੈਚਿੰਗ ਸੀਗਾ, ਇਹ ਆਲ ਓਵਰ ਰਹੇਗਾ। ਕਲਰ ਇਸ 'ਚ ਵੀ ਹੈਗੇ, ਲੈਮਨ ਕਲਰ ਆ ਜਾਏਗਾ, ਇੱਕ ਇਹ ਮੋਰ ਪੰਖੀ ਕਲਰ ਆ ਜਾਏਗਾ। ਇੱਕ ਹੋਰ ਚੀਜ਼ ਲੈ ਕੇ ਆਇਆ ਤੁਹਾਡੇ ਲਈ, ਵਾਈਟ ਕਰੀਮ ਸਲਵਾਰਾਂ ਦਾ ਤੁਹਾਨੂੰ ਪਤਾ ਕਿੰਨਾ ਟ੍ਰੈਂਡ ਚੱਲ ਰਿਹਾ। ਇਹ ਦੇਖੋ, ਇਹ ਸ਼ਰਟ ਰਹੇਗੀ ਨਾਲ ਵਾਈਟ ਇਹਨਾਂ ਦੇ ਬਾਟਮ ਰਹੇਗੀ ਵਰਕ, ਨਾਲ ਦੁਪੱਟੇ ਦੇਖੋ ਕਿੰਨੇ ਫੈਂਸੀ ਆ। ਐਦਾਂ ਦੀ ਜੇ ਤੁਸੀਂ ਵੈਰਾਈਟੀ ਲੈਣੀ ਹੈ, ਸਾਡੀ ਸ਼ਾਪ ਤੇ ਵਿਜ਼ਿਟ ਕਰੋ, Vipan cloth house Rajpura. Rate ਸਿਰਫ ਔਰ ਸਿਰਫ ਇਹਨਾਂ ਦਾ ਅੱਠ ਸੌ ਰੁਪਏ ਰਹੇਗਾ। ਤੇ ਵੀਡੀਓ ਨੂੰ ਜਿੰਨਾ ਹੋ ਸਕੇ ਲਾਈਕ ਕਰੋ ਤੇ ਸ਼ੇਅਰ ਕਰੋ। ਧੰਨਵਾਦ।